ਅੱਜ ਆਪਾਂ ਇਸ ਵਾਰ ਦੇ ਵਿੱਚੋਂ ਸਤਾਰਾਂ ਨੰਬਰ ਪੌੜੀ ਜਿਹੜੀ ਹੈ ਉਹ ਵਿਚਾਰਨ ਦਾ ਯਤਨ ਕਰਨਾ ਹੈ। ਇਸ ਪੌੜੀ ਦੇ ਅੰਦਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ। ਪੌੜੀ ਤੁਰੇ ਪਲਾਣੇ ਪੌਣ ਵੇਗ ਹਰ ਰੰਗੀ ਹਰਮ ਸਵਾਰਿਆ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਸਾਨੂੰ ਸਮਝਾਇਆ ਹੈ ਵੀ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਤੇਰੇ ਜੀਵਨ ਦੇ ਅੰਦਰ ਕੀਮਤੀ ਚੀਜ਼ ਕੀ ਹੈ। ਸਾਹਿਬ ਜੀ ਕਹਿੰਦੇ ਉਹ ਵੀ ਲੋਕ ਸਨ ਇਸ ਸੰਸਾਰ ਦੇ ਅੰਦਰ ਜਿਨ੍ਹਾਂ ਕੋਲ ਤੁਰੇ ਦਾ ਭਾਵ ਹੈ ਘੋੜੇ, ਪਲਾਣੇ ਦਾ ਭਾਵ ਹੈ ਕਾਠੀਆਂ ਸਮੇਤ। ਜਿਨ੍ਹਾਂ ਕੋਲ ਘੋੜੇ ਸਨ ਕਾਠੀਆਂ ਸਮੇਤ, ਉਦੋਂ ਬੜੀ ਕੀਮਤੀ ਚੀਜ਼ਾਂ ਸੀ। ਜਿਵੇਂ ਅੱਜ ਸਾਡੇ ਲਈ ਗੱਡੀਆਂ ਕਾਰਾਂ ਬੜੀਆਂ ਕੀਮਤੀਆਂ ਨੇ, ਉਦੋਂ ਇਹ ਸਾਧਨ ਸਾਧਨ ਚੱਲਦੇ ਸਨ। ਅੱਜ ਗੱਡੀਆਂ ਕਾਰਾਂ ਦੇ ਸਾਧਨ ਚੱਲਦੇ ਨੇ। ਸਾਹਿਬ ਜੀ ਕਹਿੰਦੇ ਤੁਰੇ ਪਲਾਨ ਪਲਾਣੇ ਪੌਣ ਵੇਗ। ਪੌਣ ਦਾ ਭਾਵ ਹੈ ਹਵਾ, ਵੇਗ ਦਾ ਭਾਵ ਹੈ ਵਗਣਾ। ਕਹਿੰਦੇ ਉਹ ਘੋੜੇ ਜਿਹੜੇ ਤੇਜ਼ ਹਵਾ ਤੋਂ ਵੀ ਚੱਲਦੇ ਸਨ, ਦੌੜਦੇ ਸਨ, ਭੱਜਦੇ ਸਨ। ਸਾਹਿਬ ਜੀ ਕਹਿੰਦੇ ਉਹ ਘੋੜੇ ਉਹਨਾਂ ਰਾਜਿਆਂ ਕੋਲ ਸਨ, ਅਮੀਰਾਂ ਲੋਕਾਂ ਕੋਲ ਸਨ। ਇਹ ਆਮ ਜਿਹੀ ਗੱਲ ਹੈ, ਹਰ ਕਿਸੇ ਦਾ ਇਹ ਸੁਭਾਅ ਹੁੰਦਾ ਏ। ਉਦੋਂ ਇਹ ਸੁਭਾਅ ਸੀ ਵੀ ਸਾਡੇ ਕੋਲ ਘੋੜੇ ਹੋਣ, ਤੇਜ਼ ਭੱਜਣ ਵਾਲੇ ਹੋਣ। ਜਿਵੇਂ ਅੱਜ ਅਸੀਂ ਆਖਦੇ ਨੇ ਸਾਡੇ ਕੋਲ ਸਾਧਨ ਹੋਵੇ ਜਿਹੜਾ ਤੇਜ਼ ਭੱਜਦਾ ਹੋਵੇ। ਵੈਸੇ ਵੀ ਅਸੀਂ ਖਰੀਦਣ ਲੱਗਿਆ ਪੁੱਛ ਲੈਂਦੇ ਵੀ ਕਿੰਨੀ ਕੁ ਸਪੀਡ ਹੈ ਇਸ ਸਾਧਨ ਦੀ, ਕਿੰਨਾ ਕੁ ਭੱਜਦਾ ਏ, ਅਸੀਂ ਪੁੱਛ ਲੈਂਦੇ ਹਾਂ। ਉਸੇ ਤਰ੍ਹਾਂ ਵੀ ਇਹ ਸੁਭਾਅ ਸੀ ਵੀ ਸਾਡੇ ਕੋਲ ਉਹ ਘੋੜੇ ਹੋਣ ਜਿਹੜੇ ਬੜੇ ਤੇਜ਼ ਭੱਜਦੇ ਹੋਣ। ਹੁਣ ਗੁਰੂ ਸਾਹਿਬ ਜੀ ਕਹਿੰਦੇ ਤੁਰੇ ਪਲਾਣੇ ਪੌਣ ਵੇਗ ਹਰ ਰੰਗੀ ਹਰਮ। ਹਰਮ ਦਾ ਭਾਵ ਹੈ ਮਹਿਲ, ਉੱਚੇ ਮਹਿਲ ਘਰ ਸਵਾਰਿਆ। ਕਹਿੰਦੇ ਬੜੇ ਰੰਗਾਂ ਦੇ ਨਾਲ ਉਸ ਮਹਿਲ ਨੂੰ ਸਵਾਰਿਆ। ਮਹਿਲ ਨੂੰ ਸਵਾਰਨਾ ਮਾੜੀ ਗੱਲ ਨਹੀਂ ਹੈ, ਪਰ ਮਾੜੇ ਕੰਮਾਂ ਲਈ ਸਵਾਰਨਾ ਮਾੜਾ ਹੈ। ਉਦੋਂ ਮਾਫ ਕਰਿਓ, ਉਦੋਂ ਰਾਜੇ ਮਹਾਰਾਜੇ ਜਿਹੜੇ ਵਿਕਾਰਾਂ ਵਿੱਚ ਖਚਿਤ ਹੋ ਚੁੱਕੇ ਸਨ, ਮਹਿਲਾਂ ਨੂੰ ਸਵਾਰਦੇ ਸਨ, ਪਰ ਮਾੜੇ ਕਰਮਾਂ ਲਈ ਸਵਾਰਦੇ ਸਨ। ਸਾਹਿਬ ਜੀ ਕਹਿੰਦੇ ਮਹਿਲਾਂ ਨੂੰ ਸਵਾਰਨਾ ਮਾੜੀ ਗੱਲ ਨਹੀਂ ਹੈ, ਪਰ ਮਾੜੇ ਕਰਮ ਲਈ ਜਾਂ ਕੁਕਰਮ ਲਈ ਸਵਾਰਨਾ ਮਾੜਾ ਹੈ। ਹੁਣ ਦੇਖੋ, ਥੋੜਾ ਜਿਹਾ ਆਪਾਂ ਸਮਝ ਲਈਏ।
ਗੁਰਬਾਣੀ ਨੇ ਇਹ ਗੱਲ ਨਹੀਂ ਆਖੀ ਵੀ ਤੇਰੇ ਕੋਲ ਧਨ ਨਾ ਹੋਵੇ, ਉੱਚੇ ਮਹਿਲ ਨਾ ਹੋਣ, ਗੱਡੀਆਂ ਕਾਰਾਂ ਨਾ ਹੋਣ ਜਾਂ ਕੀਮਤੀ ਪਦਾਰਥ ਨਾ ਹੋਣ। ਇਸ ਗੱਲ ਦੀ ਮਨਾਹੀ ਨਹੀਂ ਹੈ ਗੁਰਬਾਣੀ ਦੇ ਅੰਦਰ। ਹਾਂ, ਗੁਰੂ ਸਾਹਿਬ ਜੀ ਨੇ ਇਹ ਜ਼ਰੂਰ ਸਮਝਾਇਆ ਏ ਵੀ ਇਹਦੇ ਵਿੱਚ ਖਚਿਤ ਹੋ ਕੇ ਜੀਵਨ ਜਿਉਣ ਦਾ ਢੰਗ ਨਾ ਭੁੱਲ ਜਾਈਂ। ਇਹਨਾਂ ਪਦਾਰਥਾਂ ਵਿੱਚ ਖਚਿਤ ਹੋ ਕੇ ਭਈ ਪ੍ਰਾਪਤ ਮਾਨੁਖ ਦੇਹੁਰੀਆ ਵਾਲਾ ਮਨੋਰਥ ਨਾ ਭੁੱਲ ਜਾਈਂ। ਇਹਨਾਂ ਕੀਮਤੀ ਦਾਤਾਂ ਵਿੱਚ ਖਚਿਤ ਹੋ ਕੇ ਅੰਮ੍ਰਿਤ ਵੇਲਾ ਨਾ ਭੁੱਲ ਜਾਈਂ। ਇਹਨਾਂ ਦਾਤਾਂ ਵਿੱਚ ਖਚਿਤ ਹੋ ਕੇ ਤੂੰ ਗੁਰੂ ਘਰ ਆਉਣਾ ਨਾ ਭੁੱਲ ਜਾਈਂ। ਸਾਹਿਬ ਨੇ ਮਨਾਹੀ ਨਹੀਂ ਕੀਤੀ। ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਹੇ ਜੜਾਓ, ਕਸਤੂਰ ਕੰਗੂ ਅਗਰ ਚੰਦਨ ਲੇਪ ਆਵੈ ਚਾਓ, ਮਤ ਦੇਖ ਭੁੱਲਾਂ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਚਿੱਤ ਦੀ ਗੱਲ ਹੈ ਜੀ ਵੀ ਸਭ ਕੁਝ ਹੋਵੇ, ਕੀਮਤੀ ਗੱਲਾਂ ਆ ਗਈਆਂ, ਕੀਮਤੀ ਪਦਾਰਥ ਆ ਗਏ, ਵੀ ਮੋਤੀਆਂ ਨਾਲ ਜੜੇ ਹੋਣ, ਹੀਰੇ ਜੜੇ ਹੋਣ ਮਹਿਲਾਂ ਤੇ, ਇਹਨਾਂ ਨੂੰ ਦੇਖ ਕੇ ਕਿੱਥੇ ਮੈਂ ਤੇਰਾ ਨਾਮ ਨਾ ਭੁੱਲ ਜਾਵਾਂ, ਕਿੱਥੇ ਮੇਰੇ ਚਿੱਤ ਵਿੱਚ ਖਿਆਲ ਹੀ ਨਾ ਆਵੇ ਕਿ ਮੈਂ ਅੰਮ੍ਰਿਤ ਵੇਲਾ ਵੀ ਸਾਂਭਣਾ। ਅਕਸਰ ਮਨੁੱਖ ਭੁੱਲ ਜਾਂਦਾ ਹੈ ਨਾ, ਕੀਮਤੀ ਪਦਾਰਥ ਆ ਜਾਣ, ਵਸਤੂਆਂ ਆ ਜਾਣ, ਉਹ ਕਹਿੰਦਾ ਹੁਣ ਮੈਨੂੰ ਕਿਹਦੀ ਲੋੜ ਹੈ ਜਾਂ ਕਿਸ ਚੀਜ਼ ਦੀ ਲੋੜ ਹੈ। ਫਿਰ ਉਹਦੇ ਚੇਤੇ ਵਿੱਚ ਆਉਂਦਾ ਹੀ ਨਹੀਂ ਵੀ ਗੁਰੂ ਸਾਹਿਬ ਨੇ ਮੈਨੂੰ ਅੰਮ੍ਰਿਤ ਵੇਲੇ ਵੀ ਆਖਿਆ ਉੱਠਣਾ। ਫਿਰ ਉਹਦੇ ਚੇਤੇ ਚ ਆਉਂਦਾ ਹੀ ਨਹੀਂ ਵੀ ਗੁਰੂ ਸਾਹਿਬ ਨੇ ਮੈਨੂੰ ਜਪਜੀ ਸਾਹਿਬ ਪੜ੍ਹਨ ਲਈ ਵੀ ਆਖਿਆ। ਸਾਹਿਬ ਕਹਿੰਦੇ ਫਿਰ ਭੁੱਲ ਜਾਂਦਾ ਉਹ। ਮੈਂ ਇੱਕ ਸ਼ਬਦ ਸਾਂਝਾ ਕਰਨਾ ਆਪ ਜੀ ਨਾਲ, ਤੁਹਾਨੂੰ ਕੰਠ ਵੀ ਹੋਵੇਗਾ। ਹੁਣ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਉਸ ਬਚਨਾਂ ਰਾਹੀਂ ਸਾਨੂੰ ਸਮਝਾਇਆ ਜੀ ਵੀ ਕੀਮਤੀ ਚੀਜ਼ ਕੀ ਹੈ। ਮਨਾਹੀ ਨਹੀਂ ਕੀਤੀ ਵੀ ਇਹਨੂੰ ਛੱਡ ਦੇ ਤੂੰ, ਇਹਦੇ ਤੋਂ ਦੂਰ ਹੋ ਜਾ, ਬਿਲਕੁਲ ਨਹੀਂ ਆਖਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੈਠਦੇ ਸਨ, ਕੀਮਤੀਆਂ ਚੀਜ਼ਾਂ ਨਹੀਂ ਸੀ ਉਹਨਾਂ ਕੋਲ, ਬਹੁਤ ਕੀਮਤੀਆਂ ਚੀਜ਼ਾਂ ਸਨ। ਸਾਹਿਬ ਜੀ ਨੇ ਛੱਡਣ ਲਈ ਨਹੀਂ ਆਖਿਆ, ਪਰ ਇੱਕ ਤਰੀਕੇ ਨਾਲ ਸਾਹਿਬ ਨੇ ਸਮਝਾਇਆ। ਹੁਣ ਸਾਹਿਬ ਜੀ ਕਹਿੰਦੇ ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ। ਸੁੰਦਰ ਸੇਜਾਂ ਹੋਣ ਕੀਮਤੀਆਂ, ਤੂੰ ਸੁੱਖ ਭੋਗਦਾ, ਦੁਨਿਆਵੀ ਸੁੱਖ ਦੀ ਗੱਲ ਹੈ ਜੀ, ਦੁਨਿਆਵੀ ਸੁੱਖ ਭੋਗਦਾ ਹੋਵੇਂ, ਹਰ ਸੁੱਖ ਹੋਵੇ ਤੇਰੇ ਕੋਲ, ਪੂਰੀ ਤਰ੍ਹਾਂ ਭੋਗਦਾ ਹੋਵੇ। ਹੁਣ ਤੁਲਨਾ ਵੇਖੋ ਸਾਹਿਬ ਜੀ ਨੇ ਕੀ ਕੀਤੀ ਵੀ ਜ਼ਰੂਰੀ ਕੀ ਹੈ।
ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ, ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ। ਹੁਣ ਤੇਰਾ ਘਰ ਹੋਵੇ, ਚੰਦਨ ਨਾਲ ਲੇਪ ਦਿੱਤਾ ਹੋਵੇ। ਅੱਜ ਤਾਂ ਚਲੋ ਰੂਮ ਫਰੈਸ਼ਨਰ ਜੇ ਆ ਗਏ, ਪਹਿਲਾਂ ਚੰਦਨ ਨਾਲ ਲੇਪ ਕਰ ਦਿੰਦੇ ਸਨ ਵੀ ਖੁਸ਼ਬੂਦਾਰ ਰਵੇ। ਅੱਜ ਤਾਂ ਕਈ ਤਰ੍ਹਾਂ ਦੇ ਪਦਾਰਥ ਆ ਗਏ ਨੇ। ਸਾਹਿਬ ਕਹਿੰਦੇ ਚੰਦਨ ਨਾਲ ਲੇਪ ਕੀਤਾ ਹੋਵੇ ਤੇ ਇੱਥੇ ਬਸ ਦੀ ਉਹਨੂੰ ਸੋਨਾ ਵੀ ਜੜਿਆ ਹੋਵੇ, ਪੂਰੀ ਤਰ੍ਹਾਂ ਸੁਗੰਧੀ ਹੋਵੇ। ਮਨ ਇੱਛੇ ਸੁਖ ਮਾਣਦਾ ਕਿਛ ਨਾਹੀ ਵਿਸੂਰੇ। ਮਨ ਇੱਛੇ, ਜੋ ਮਨ ਚਾਹੁੰਦਾ ਹੈ ਉਹ ਤੂੰ ਭੋਗ ਲਵੇਂ, ਜੋ ਵੀ ਮਨ ਚਾਹੁੰਦਾ ਹੈ। ਮਨ ਇੱਛੇ ਸੁਖ ਮਾਣਦਾ ਕਿਛ ਨਾਹੀ ਵਿਸੂਰੇ। ਸਾਹਿਬ ਜੀ ਕਹਿੰਦੇ ਜੋ ਵੀ ਤੈਨੂੰ ਚਾਹੀਦਾ ਹੈ, ਜੋ ਵੀ ਤੇਰੇ ਜੀਵਨ ਦੇ ਅੰਦਰ ਇੱਛਾ ਹੋਵੇ, ਚਾਹਨਾ ਹੋਵੇ, ਸੋ ਪ੍ਰਭ ਚਿੱਤ ਨਾ ਆਵਈ ਵਿਸ਼ਟਾ ਕੇ ਕੀੜੇ। ਹੁਣ ਸਾਹਿਬ ਜੀ ਨੇ ਤੁਲਨਾ ਵੇਖੋ ਕਿੱਥੇ ਕੀਤੀ। ਤੇਰੇ ਕੋਲ ਸਭ ਕੁਝ ਹੋਵੇ, ਜੇ ਇੱਕ ਨਾਮ ਨਹੀਂ, ਤੇਰੇ ਕੋਲ ਬੰਦਗੀ ਨਹੀਂ, ਤੇਰੇ ਕੋਲ ਜਪਜੀ ਸਾਹਿਬ ਨਹੀਂ, ਤਾਂ ਯਾਦ ਰੱਖੀ ਗੰਦਗੀ ਦੇ ਕੀੜੇ ਤੋਂ ਘੱਟ ਨਹੀਂ ਹੈ ਤੂੰ। ਸੋ ਪ੍ਰਭ ਚਿੱਤ ਨਾ ਆਵਈ ਵਿਸ਼ਟਾ ਕੇ ਕੀੜੇ। ਬਿਨ ਹਰ ਨਾਮ ਨ ਸ਼ਾਂਤ ਹੋਏ ਕਿਤ ਬਿਦ ਮਨ ਧੀਰੇ। ਹੁਣ ਮਨੁੱਖ ਆਖਦਾ ਨਾ ਵੀ ਜੀ ਆ ਬਸ ਮੈਨੂੰ ਮਿਲ ਜੇ, ਮੇਰੇ ਮਨ ਨੂੰ ਸ਼ਾਂਤੀ ਮਿਲ ਜਾਣੀ ਹੈ, ਮੈਨੂੰ ਆਹ ਪਦਾਰਥ ਮਿਲ ਜੇ ਫਿਰ ਮੇਰੇ ਮਨ ਨੂੰ ਟਿਕਾ ਹੈ। ਸਾਹਿਬ ਕਹਿੰਦੇ ਹੋ ਹੀ ਨਹੀਂ ਸਕਦਾ। ਜੇ ਧਨ ਦੌਲਤ ਪਦਾਰਥ ਉੱਚੇ ਮਹਿਲਾਂ ਨਾਲ ਮਨ ਨੂੰ ਸ਼ਾਂਤੀ ਮਿਲਦੀ ਤਾਂ ਮਨੁੱਖ ਕਰੋੜਾਂ ਦੇ ਮਹਿਲਾਂ 'ਚ ਫਾਹ ਕਿਉਂ ਲੈਂਦਾ, ਉੱਥੇ ਬੈਠ ਕੇ ਜ਼ਹਿਰ ਕਿਉਂ ਖਾਂਦਾ, ਵੱਡੇ ਮਹਿਲਾਂ 'ਚ ਬੈਠ ਕੇ ਚਿੰਤਾ 'ਚ ਗ੍ਰਸਤ ਹੋ ਕੇ ਨੀਂਦ ਦੀਆਂ ਗੋਲੀਆਂ ਕਿਉਂ ਖਾਂਦਾ ਫਿਰ? ਜੇ ਪਦਾਰਥਾਂ ਨਾਲ ਉੱਚੇ ਮਹਿਲਾਂ ਨਾਲ ਮਨ ਨੂੰ ਟਿਕਾ ਮਿਲਦਾ ਹੁੰਦਾ ਤਾਂ। ਬਿਨ ਹਰ ਨਾਮ ਨਾ ਸ਼ਾਂਤ ਹੋਏ, ਬਿਨਾਂ ਨਾਮ ਤੋਂ ਮਨ ਨੂੰ ਸ਼ਾਂਤੀ ਨਹੀਂ ਮਿਲ ਸਕਦੀ ਜੀ। ਜਿੰਨਾ ਮਰਜ਼ੀ ਪਦਾਰਥ ਹੋਵੇ ਮਨੁੱਖ ਦੇ ਕੋਲ। ਇਹ ਗੁਰੂ ਸਾਹਿਬ ਜੀ ਨੇ ਸਮਝਾਇਆ ਸਾਨੂੰ ਵੀ ਨਾਮ ਤੇਰੀ ਬਹੁਤ ਵੱਡੀ ਲੋੜ ਹੈ, ਬੰਦਗੀ ਤੇਰੇ ਜੀਵਨ ਦੀ ਬਹੁਤ ਵੱਡੀ ਜ਼ਰੂਰਤ ਹੈ, ਜਿਹਨੂੰ ਤੂੰ ਸੰਸਾਰ ਦੇ ਪਦਾਰਥਾਂ ਦੇ ਖਾਤਰ ਵਿਸਾਰ ਕੇ ਬੈਠਾ ਹੋਇਆ, ਭੁਲਾ ਕੇ ਬੈਠਾ। ਹੁਣ ਸਾਹਿਬ ਜੀ ਨੇ ਹੀ ਆਖਿਆ ਤੁਰੇ ਪਲਾਣੇ ਪੌਣ ਵੇਗ, ਜਿਨ੍ਹਾਂ ਕੋਲ ਪਦਾਰਥ ਸੀ, ਮਹਿੰਗੀਆਂ ਗੱਡੀਆਂ ਕਾਰਾਂ ਸਨ, ਘੋੜੇ ਸਨ। ਹਰ ਰੰਗੀ ਹਰਮ ਸਵਾਰਿਆ, ਕੋਠੇ ਮੰਡਪ ਮਾੜੀਆਂ ਲਾਏ ਬੈਠੇ ਕਰ ਪਾਸਾਰਿਆ। ਉੱਚੇ ਮਹਿਲ ਬਣਾ ਲਏ ਲੱਖਾਂ ਕਰੋੜਾਂ ਦੇ, ਪਰ ਸਾਹਿਬ ਜੀ ਕਹਿੰਦੇ ਵਿੱਚ ਹੰਕਾਰੀ ਬਣ ਕੇ ਬੈਠਾ ਹੋਇਆ ਏ।
ਵੀ ਮੇਰੇ ਵਰਗਾ ਮਹਿਲ ਹੀ ਕਿਸੇ ਕੋਲ ਨਹੀਂ ਜੀ, ਮੇਰੇ ਕੋਲ ਕੀਮਤੀ ਪਦਾਰਥ ਨੇ ਉਹ ਕਿਸੇ ਕੋਲ ਨਹੀਂ। ਸਾਹਿਬ ਜੀ ਕਹਿੰਦੇ ਮਹਿਲ ਬਣਾ ਲਿਆ, ਵਿੱਚ ਹੰਕਾਰੀ ਬਣ ਕੇ ਬੈਠਾ ਹੋਇਆ ਹੈ। ਕੋਠੇ ਮੰਡਪ ਮਾੜੀਆਂ ਲਾਏ ਬੈਠੇ ਕਰ ਪਾਸਾਰਿਆ। ਹੁਣ ਦੇਖੋ, ਮੈਂ ਫਿਰ ਬੇਨਤੀ ਕਰਨ ਲੱਗਿਆ ਆਪ ਜੀ ਨੂੰ, ਧਨ ਦੌਲਤ ਪਦਾਰਥ ਘਰ ਬਾਰ ਉੱਚੇ ਮਹਿਲ ਹੋਣ, ਮਹੱਲ ਹੋਣ ਉੱਚੇ ਤੇ ਉੱਚੇ, ਇਹਨੂੰ ਦੇਖ ਕੇ ਸੰਸਾਰ ਦੇ ਲੋਕ ਸਿਫਤ ਕਰ ਜਾਂਦੇ ਆ ਜੀ। ਸੰਸਾਰ ਦੇ ਲੋਕ ਆਖ ਜਾਂਦੇ ਜੀ ਬੜਾ ਅਮੀਰ ਹੈ ਜੀ, ਉਹ ਮਹਿਲ ਬੜਾ ਤਕੜਾ ਹੁੰਦਾ ਜੀ, ਘਰ ਵੇਖਿਆ ਫਲਾਣੇ ਦਾ ਜੀ, ਬੜਾ ਵੱਡਾ ਘਰ ਹੈ, ਕਰੋੜਾਂ ਰੁਪਈਆ ਲਾਤਾ ਜੀ ਉਹਨੇ ਤਾਂ। ਲੋਕ ਸਿਫਤ ਕਰ ਦਿੰਦੇ ਨੇ। ਪਰ ਗੁਰਬਾਣੀ ਕੀ ਆਖਦੀ ਹੈ? ਲੋਕ ਵਡਿਆਈਆਂ ਕਰ ਜਾਂਦੇ ਨੇ, ਲੰਘਦਿਆਂ ਟੱਪਦਿਆਂ ਆਪਣੇ ਨੇਤਰਾਂ ਨਾਲ ਉਸ ਚੀਜ਼ ਨੂੰ ਦੇਖ ਕੇ ਜਾਂਦੇ ਨੇ, ਉਹਨਾਂ ਕੋਲ ਪਈਆਂ ਕੀਮਤੀਆਂ ਗੱਡੀਆਂ ਨੂੰ ਦੇਖਿਆ ਜਾਂਦਾ ਹੈ। ਸੰਸਾਰ ਦੇ ਲੋਕ ਤਾਂ ਸਿਫਤ ਕਰ ਦਿੰਦੇ ਨੇ, ਪਰ ਗੁਰਬਾਣੀ ਕੀ ਆਖਦੀ ਹੈ? ਗੁਰੂ ਸਾਹਿਬ ਜੀ ਦੀ ਗੁਰਬਾਣੀ ਆਖਦੀ ਹੈ, ਭਲਿਆ ਲੱਖਾਂ ਕਰੋੜਾਂ ਦੇ ਮਹਿਲਾਂ ਦੇ ਵਿੱਚ ਜੇ ਨਾਮ ਨਹੀਂ ਚੱਲਦਾ, ਯਾਦ ਰੱਖੀ ਇਹ ਨਰਕ ਤੋਂ ਘੱਟ ਨਹੀਂ ਹੈ। ਸਾਹਿਬ ਨੇ ਸਿਫਤ ਨਹੀਂ ਕੀਤੀ ਇਸ ਗੱਲ ਦੀ। ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੁਬਾਰੇ। ਵੇਖੋ ਤੁਲਨਾ ਸਾਹਿਬ ਜੀ ਨੇ ਕੀਤੀ, ਕਹਿੰਦੇ ਜਿੱਥੇ ਨਾਮ ਜਪਿਆ ਜਾਂਦਾ ਉਹ ਉਜਾੜ ਵੀ ਹੋਵੇ ਮੇਰੇ ਭਾਣੇ ਵਿੱਚ ਉਹ ਸੋਨੇ ਦੇ ਚੁਬਾਰੇ ਦੇ ਬਰਾਬਰ ਨੇ। ਉਹ ਜਗ੍ਹਾ ਬੜੀ ਕੀਮਤੀ ਹੈ ਜੀ, ਜਿੱਥੇ ਬੈਠ ਕੇ ਪਰਮਾਤਮਾ ਦਾ ਨਾਮ ਜਪਿਆ ਜਾਂਦਾ ਹੈ। ਜਿੱਥੇ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਓ। ਹੁਣ ਉਹ ਮਹਿਲ ਲੱਖਾਂ ਕਰੋੜਾਂ ਦਾ ਹੋਵੇ, ਸਾਹਿਬ ਕਹਿੰਦੇ ਜੇ ਇੱਥੇ ਨਾਮ ਨਹੀਂ ਚੱਲਦਾ, ਇੱਥੇ ਨਿਤਨੇਮ ਨਹੀਂ ਕੀਤਾ ਜਾਂਦਾ, ਇੱਥੇ ਜਪਜੀ ਸਾਹਿਬ ਦੀ ਆਵਾਜ਼ ਨਹੀਂ ਆਂਦੀ, ਇਹ ਉਜਾੜੇ ਤੋਂ ਘੱਟ ਨਹੀਂ ਹੈ। ਉਜਾੜਾ ਕਿਹਨੂੰ ਕਹਿੰਦੇ ਆ ਜੀ? ਜਿੱਥੇ ਕੋਈ ਨਹੀਂ ਵਸਦਾ। ਅਸੀਂ ਕਹਿੰਦੇ ਨੇ ਫਲਾਣੀ ਜਗ੍ਹਾ ਉਜਾੜਾ ਜੀ, ਉੱਥੇ ਕੌਣ ਰਹੇਗਾ ਜਾ ਕੇ? ਤੇ ਜਿੱਥੇ ਉਜਾੜਾ ਹੋਵੇ ਤੇ ਇੱਕ ਵਹਿਮ ਹੀ ਬਣ ਜਾਂਦਾ ਵੀ ਭੂਤ ਪ੍ਰੇਤਾਂ ਵਾਲੀ ਜਗ੍ਹਾ ਏ, ਇੱਥੇ ਭੂਤ ਰਹਿੰਦੇ ਨੇ। ਹੁਣ ਸਾਹਿਬ ਜੀ ਕਹਿੰਦੇ ਲੱਖਾਂ ਕਰੋੜਾਂ ਦਾ ਮਹਿਲ ਹੋਵੇ ਤੇ ਵਿੱਚ ਨਾਮ ਨਾ ਚੱਲਦਾ ਹੋਵੇ ਤੇ ਉਹ ਜਗ੍ਹਾ ਜਿਹੜੀ ਹੈ ਭੂਤਾਂ ਤੋਂ ਘੱਟ ਨਹੀਂ ਹੈ, ਉਹ ਨਰਕਾਂ ਤੋਂ ਘੱਟ ਨਹੀਂ ਹੈ। ਫਿਰ ਮੈਂ ਸ਼ਬਦ ਸਾਂਝਾ ਕਰਨ ਲੱਗਾ ਜੀ। ਕਬੀਰ ਸੰਤਨ ਕੀ ਝੁੱਗੀਆਂ ਭਲੀ, ਭੱਠ ਕੁਸੱਤੀ ਗਾਉ, ਆਗ ਲਗੋ ਤਹਿ ਧੁਲਹਰ, ਜੇ ਨਾਹੀ ਹਰ ਕੋ ਨਾਉ। ਕਬੀਰ ਜੀ ਮਹਾਰਾਜ ਜੀ ਕਹਿੰਦੇ ਉਹ ਮਹਿਲ ਸੜ ਜਾਵੇ ਜੀ ਜਿੱਥੇ ਨਾਮ ਹੀ ਨਹੀਂ ਜਪਿਆ ਜਾਂਦਾ, ਜਿੱਥੇ ਇਹ ਆਖਿਆ ਹੀ ਨਹੀਂ ਜਾਂਦਾ ਵੀ ਆਓ ਰਲ ਕੇ ਆਪਾਂ ਸੋਦਰ ਦਾ ਪਾਠ ਕਰ ਲਈਏ, ਵੀ ਆਓ ਰਲ ਕੇ ਅੰਮ੍ਰਿਤ ਵੇਲਾ ਸਾਂਭ ਲਈਏ, ਜਿੱਥੇ ਬਾਂਹ ਫੜ ਕੇ ਇਹ ਨਹੀਂ ਆਖਿਆ ਜਾਂਦਾ ਵੀ ਆ ਤੈਨੂੰ ਮੈਂ ਗੁਰੂ ਦੇ ਬਾਰੇ ਕੁਝ ਦੱਸ ਦਿਆਂ। ਬਾਬਾ ਕਬੀਰ ਜੀ ਕਹਿੰਦੇ ਉਹ ਫਿਰ ਮਹਿਲ ਸੜ ਜਾਣੇ ਚਾਹੀਦੇ ਐ। ਇਸ ਨਾਲੋਂ ਚੰਗੀ ਤਾਂ ਉਹ ਗੁਰਮੁਖ ਪਿਆਰੇ ਦੀ ਝੁੱਗੀ ਚੰਗੀ ਹੈ ਜਿੱਥੇ ਹਮੇਸ਼ਾ ਨਾਮ ਚੱਲਦਾ ਜੀ, ਜਿੱਥੇ ਬੰਦਗੀ ਕੀਤੀ ਜਾਂਦੀ ਹੈ, ਜਿੱਥੇ ਜਪਜੀ ਸਾਹਿਬ ਪੜ੍ਹਿਆ ਜਾਂਦਾ ਹੈ, ਜਿੱਥੇ ਸੁਖਮਨੀ ਸਾਹਿਬ ਪੜ੍ਹਿਆ ਜਾਂਦਾ ਹੈ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਮੈਨੂੰ ਝੁੱਗੀ ਚੰਗੀ ਲੱਗਦੀ ਹੈ। ਫਿਰ ਉਹ ਕਰੋੜਾਂ ਦੇ ਮਹਿਲਾਂ ਨਾਲੋਂ ਵੀ ਕਿੰਨਾ ਗੁਣਾ ਚੰਗੀ ਹੈ ਜੀ ਜਿੱਥੇ ਨਾਮ ਜਪੇ ਜਾਂਦੇ ਨੇ। ਇਸ ਲਈ ਸਾਹਿਬ ਜੀ ਕਹਿੰਦੇ ਕੋਠੇ ਮੰਡਪ ਮਾੜੀਆਂ ਲਾਏ ਬੈਠੇ ਕਰ ਪਾਸਾਰਿਆ, ਚੀਜ਼ ਕਰਨ ਮਨ ਭਾਵੰਦੇ। ਚੀਜ਼ ਦਾ ਭਾਵ ਹੈ ਚੋਜ ਤਮਾਸ਼ੇ ਜੀ, ਮਾਫ ਕਰਿਓ ਰੰਗ ਰਲੀਆਂ। ਕਹਿੰਦੇ ਮਨ ਭਾਉਂਦਾ ਹੋਇਆ ਚੋਜ ਤਮਾਸ਼ੇ ਕਰਦਾ ਹੋਵੇ, ਮਨ ਭਾਉਂਦਾ ਹਰ ਪ੍ਰਕਾਰ ਦਾ ਪੱਖ ਜੀਵਨ ਚ ਵਰਤਾਇਆ ਹੋਵੇ, ਪਰ ਹਰ ਬੁੱਝਣ ਜਿਨ੍ਹਾਂ ਨੇ ਪਰਮਾਤਮਾ ਨਾਲ ਜਾਣ ਪਹਿਚਾਣ ਨਹੀਂ ਕੀਤੀ, ਹਰ ਬੁੱਝਣ ਨਾਹੀ ਨਹੀਂ ਕੀਤੀ, ਫਿਰ ਹਾਰਿਆ, ਉਹ ਜੀਵਨ ਦੀ ਬਾਜੀ ਹਾਰ ਜਾਂਦੇ ਨੇ। ਚਾਹੇ ਉਹ ਮਹਿਲਾਂ ਵਿੱਚ ਰਹਿੰਦੇ ਹੋਣ, ਚਾਹੇ ਉਹ ਕੀਮਤੀ ਪਦਾਰਥਾਂ ਵਿੱਚ ਰਹਿੰਦੇ ਹੋਣ, ਜੇ ਉਹਨਾਂ ਨੇ ਗੁਰੂ ਨਾਲ ਜਾਣ ਪਛਾਣ ਨਹੀਂ ਕੀਤੀ, ਸਾਹਿਬ ਜੀ ਕਹਿੰਦੇ ਉਹ ਜੀਵਨ ਦੀ ਬਾਜੀ ਹਾਰ ਜਾਂਦੇ ਨੇ ਜੀ, ਉਹਨਾਂ ਦਾ ਜੀਵਨ ਵਿਅਰਥ ਹੈ ਜੀ। ਕਰ ਫਰਮਾਇਸ਼ ਖਾਇਆ। ਫਰਮਾਇਸ਼ ਦੀ ਜਿਹੜੀ ਗੱਲ ਹੈ ਨਾ, ਉਹ ਹਰ ਕਿਸੇ ਨਾਲ ਜੁੜਦੀ ਹੈ ਜੀ। ਅਮੀਰ ਹੋਵੇ, ਗਰੀਬ ਹੋਵੇ, ਉੱਚਾ ਹੋਵੇ, ਨੀਵਾਂ ਹੋਵੇ, ਚਾਹੇ ਉਹ ਬੇਈਮਾਨ ਹੋਵੇ ਤੇ ਚਾਹੇ ਉਹ ਇਮਾਨਦਾਰ ਹੋਵੇ, ਫਰਮਾਇਸ਼ਾਂ ਤਾਂ ਹਰ ਕਿਸੇ ਦੇ ਮਨ ਵਿੱਚ ਹੁੰਦੀਆਂ ਨੇ। ਪਰ ਫਰਮਾਇਸ਼ ਦਾ ਜਿਹੜਾ ਪੱਖ ਹੈ ਉਹ ਤਨ ਨਾਲ ਨਹੀਂ ਹੈ, ਮਨ ਨਾਲ ਹੈ। ਚਾਹੇ ਫਰਮਾਇਸ਼ ਨੂੰ ਅਸੀਂ ਉਡਾਉਂਦੇ ਤਨ ਤੇ ਆ, ਪਰ ਇਹਦਾ ਸੰਬੰਧ ਮਨ ਨਾਲ ਜੁੜਿਆ ਹੋਇਆ। ਹੁਣ ਅਸੀਂ ਕੱਪੜਾ ਖਰੀਦਦੇ ਹਾਂ ਜੀ, ਕੋਈ ਵੀ ਕੱਪੜਾ ਖਰੀਦਦੇ ਹਾਂ, ਅਸੀਂ ਹੰਡਾਣਾ ਤਨ ਨੇ ਹੈ, ਪਰ ਪਸੰਦ ਮਨ ਕਰਦਾ ਆ, ਮੇਰੇ ਮਨ ਨੂੰ ਪਸੰਦ ਨਹੀਂ ਆਇਆ ਕੱਪੜਾ, ਇਹ ਮੇਰੇ ਮਨ ਨੂੰ ਜਚਿਆ ਨਹੀਂ। ਹਾਲਾਂਕਿ ਮਨ ਨਾਲ ਕੋਈ ਸੰਬੰਧ ਨਹੀਂ ਹੈ ਕੱਪੜੇ ਦਾ, ਕੱਪੜੇ ਦਾ ਮਨ ਨਾਲ ਕੋਈ ਸੰਬੰਧ ਨਹੀਂ, ਕੱਪੜੇ ਦਾ ਸੰਬੰਧ ਤਨ ਦੇ ਨਾਲ ਹੈ, ਪਰ ਪਸੰਦ ਮਨ ਕਰਦਾ ਹੈ, ਮਨ ਦਾ ਕੋਈ ਲੈਣਾ ਦੇਣਾ ਨਹੀਂ। ਹੁਣ ਘਰ 'ਚ ਮਾਂ ਨੇ ਰੋਟੀ ਜਾਂ ਸਬਜ਼ੀ ਬਣਾਈ ਹੋਵੇ, ਬੱਚਾ ਇੱਕ ਦਿੰਦਾ ਨਾ, ਮੇਰੇ ਮਨ ਨੂੰ ਚੰਗੀ ਨਹੀਂ ਲੱਗਦੀ, ਤੁਸੀਂ ਆਹ ਬਣਾਇਆ ਮੈਨੂੰ ਨਹੀਂ ਚੰਗੀ ਲੱਗਦੀ, ਮੇਰੇ ਮਨ ਨੂੰ ਇਹ ਪਸੰਦ ਨਹੀਂ ਹੈ। ਕਿਉਂਕਿ ਹਾਲਾਂਕਿ ਰਿਜ਼ਕ ਦਾ ਸੰਬੰਧ ਤਨ ਦੇ ਨਾਲ ਹੈ, ਮਨ ਦੇ ਨਾਲ ਤਾਂ ਹੈ ਹੀ ਨਹੀਂ। ਪਰ ਮਨ ਖਚਿਤ ਹੋਇਆ ਬੈਠਾ ਇਹਨਾਂ ਚੀਜ਼ਾਂ 'ਚ। ਇਸ ਲਈ ਤਾਂ ਸਾਹਿਬ ਕਹਿੰਦੇ ਵੇ ਆਸਾਂ ਮਨਸਾ ਨੂੰ ਤਿਆਗ, ਆਸਾ ਮਨਸਾ ਤਿਆਗੇਂਗਾ, ਜਿਹੜਾ ਤੇਰਾ ਮਨ ਆਸਾਂ ਕਰਕੇ ਬੈਠਾ ਨਾ ਸੰਸਾਰ ਦੀਆਂ, ਜੇ ਇਹ ਆਸਾਂ ਕਰਕੇ ਬੈਠਾ ਤੇ ਯਾਦ ਰੱਖੇ ਇਹਨੇ ਰੱਬ ਵਾਲੇ ਪਾਸੇ ਨਹੀਂ ਆਉਣਾ, ਇਹਨੇ ਬੰਦਗੀ ਵਾਲੇ ਪਾਸੇ ਨਹੀਂ ਆਣਾ। ਮਨ ਜਿਹੜਾ ਏ ਉਹ ਸੰਸਾਰ ਵਿੱਚ ਖਚਿਤ ਹੋਇਆ ਬੈਠਾ ਹੈ। ਹਾਲਾਂਕਿ ਕੋਈ ਵੀ ਪਦਾਰਥ, ਚਾਹੇ ਉਹ ਧਨ ਹੈ, ਦੌਲਤ ਹੈ, ਖਾਣ ਪੀਣ ਦੇ ਪਦਾਰਥ ਨੇ, ਪਹਿਨਣ ਦੇ ਨੇ, ਮਨ ਨਾਲ ਕੋਈ ਸੰਬੰਧ ਨਹੀਂ, ਪਰ ਤਨ ਨਾਲ ਸੰਬੰਧ ਹੈ। ਪਰ ਸਿਲੈਕਟ ਮਨ ਕਰਦਾ ਸਾਡਾ, ਚੁਣਦਾ ਸਾਡਾ ਮਨ ਹੈ ਹਮੇਸ਼ਾ, ਕਿਉਂਕਿ ਮਨ ਖਚਿਤ ਹੋਇਆ ਬੈਠਾ ਹੈ। ਹੁਣ ਇੱਥੇ ਸਾਹਿਬ ਜੀ ਨੇ ਜਿਹੜੀ ਬਖਸ਼ਿਸ਼ ਕੀਤੀ ਹੈ, ਕਰ ਫਰਮਾਇਸ਼ ਖਾਇਆ ਵੇਖ ਮਹੱਲਤ ਮਰਨ ਵਿਸਾਰਿਆ। ਮੈਂ ਦੋ ਅਰਥ ਕਰ ਦੇਣਾ ਆਪ ਜੀ ਨਾਲ। ਗੁਰੂ ਸਾਹਿਬ ਜੀ ਕਹਿੰਦੇ ਫਰਮਾਇਸ਼ ਦਾ ਭਾਵ ਹੈ ਹੁਕਮ ਕਰਕੇ, ਹੁਕਮ ਕਰਕੇ, ਧੱਕਾ ਕਰਕੇ ਗਰੀਬਾਂ ਦਾ ਖੋਹਿਆ ਤੇ ਘਰ ਲਿਆਂਦਾ ਮਹਿਲ ਦੇ ਵਿੱਚ। ਸਾਹਿਬ ਕਹਿੰਦੇ ਉਹ ਵਰਤਾਇਆ ਜਿਹਦੇ ਕਰਕੇ ਤੂੰ ਮਰਨਾ, ਮੌਤ ਨੂੰ ਵਿਸਾਰ ਗਿਆ, ਭੁੱਲ ਗਿਆ। ਇਹ ਵੀ ਜੀ ਅਰਥ ਹੈ ਜੀ। ਅਕਸਰ ਮਨੁੱਖ ਜਦੋਂ ਬਹੁਤਾ ਧਨ ਪਦਾਰਥ ਇਕੱਠਾ ਕਰ ਲੈਂਦਾ ਹੈ, ਉਦੋਂ ਮੌਤ ਨੂੰ ਭੁੱਲ ਜਾਂਦਾ ਹੈ। ਖਾਣਾ ਪੀਣਾ ਹੱਸਣਾ ਸੋਣਾ ਵਿਸਰ ਗਿਆ ਹੈ ਮਰਨਾ। ਜਦੋਂ ਇਹਨਾਂ ਵਿੱਚ ਖਚਿਤ ਹੋ ਜਾਂਦਾ ਹੈ ਉਦੋਂ ਮੌਤ ਨੂੰ ਭੁੱਲਦਾ ਹੈ। ਉਹਨੂੰ ਇੰਜ ਲੱਗਦਾ ਵੀ ਸ਼ਾਇਦ ਮੈਂ ਨਹੀਂ ਜਾਣਾ ਸੰਸਾਰ ਤੋਂ। ਪਰ ਗੁਰੂ ਸਾਹਿਬ ਜੀ ਇਹ ਵੀ ਬਖਸ਼ਿਸ਼ ਕਰਦੇ ਆ, ਮਰਨ ਦਾ ਭਾਵ ਹੈ ਚੰਗੇ ਗੁਣ ਵਿਸਾਰ ਗਿਆ, ਚੰਗੇ ਗੁਣਾਂ ਵਾਲੇ ਪਾਸੋਂ ਮਰ ਗਿਆ ਏ, ਭੁੱਲ ਗਿਆ। ਹੁਣ ਇੱਕ ਸ਼ਬਦ ਹੈ ਜੀ, ਸ਼ਬਦ ਮਰੋ, ਵੀ ਸ਼ਬਦ ਚ ਮਰ ਜਾਓ। ਹੁਣ ਮੁਰਦਾ ਹੁੰਦਾ ਜੀ, ਮੁਰਦਾ ਕੋਈ ਹਰਕਤ ਕਰਦਾ? ਕੋਈ ਹਰਕਤ ਨਹੀਂ ਕਰਦਾ। ਕੱਪੜੇ ਵੀ ਆਪ ਪਵਾਉਂਦੇ ਪਰਿਵਾਰ ਵਾਲੇ ਜੀ। ਸਾਹਿਬ ਜੀ ਕਹਿੰਦੇ ਸ਼ਬਦ ਚ ਮਰ ਜਾਏਗਾ, ਮਾੜੇ ਪਾਸੇ ਕੋਈ ਹਰਕਤ ਨਹੀਂ ਕਰੇਗਾ। ਜਦੋਂ ਸ਼ਬਦ ਚ ਮਰ ਜਾਏਗਾ ਪੂਰੀ ਤਰ੍ਹਾਂ, ਫਿਰ ਠੱਗੀਆਂ ਵਾਲੇ ਪਾਸੇ, ਝੂਠ ਵਾਲੇ ਪਾਸੇ, ਰਿਸ਼ਵਤਾਂ ਵਾਲੇ ਪਾਸੇ ਕੋਈ ਹਰਕਤ ਨਹੀਂ ਕਰੇਗਾ। ਸ਼ਬਦ ਮਰੋ ਫਿਰ ਜੀਵੋ ਸਦੀ, ਫਿਰ ਚੰਗੇ ਗੁਣਾਂ ਵਾਲੇ ਪਾਸੇ ਜੀਵਨ ਨੂੰ ਬਸਰ ਕਰੇਗਾ। ਹੁਣ ਸਾਹਿਬ ਜੀ ਕਹਿੰਦੇ ਧੱਕਾ ਕਰਕੇ ਗਰੀਬਾਂ ਦੇ ਨਾਲ ਹੁਕਮ ਕਰਕੇ ਤੂੰ ਘਰ ਦੇ ਵਿੱਚ ਮਹਿਲ ਵਿੱਚ ਢੋਇਆ, ਜਿਹਦੇ ਕਰਕੇ ਤੂੰ ਚੰਗੇ ਗੁਣਾਂ ਨੂੰ ਵਿਸਾਰ ਗਿਆ। ਅਕਸਰ ਜਦੋਂ ਮਾੜੇ ਪਾਸੇ ਮਨੁੱਖ ਜਾਂਦਾ, ਚੰਗੇ ਗੁਣ ਹੁੰਦੇ ਨਹੀਂ। ਜੇ ਚੰਗੇ ਗੁਣ ਹੋਣ ਤੇ ਮਾੜੇ ਪਾਸੇ ਕਿਉਂ ਜਾਵੇ?
ਸਾਹਿਬ ਜੀ ਕਹਿੰਦੇ ਚੰਗੇ ਗੁਣਾਂ ਨੂੰ ਵਿਸਾਰ ਗਿਆ। ਜਰ ਆਈ ਜੋਬਨ ਹਾਰਿਆ। ਹੁਣ ਜਰ ਦਾ ਭਾਵ ਜੀ ਬੁਢੇਪਾ ਹੈ। ਮੈਂ ਫਿਰ ਬੇਨਤੀ ਕਰਨ ਲੱਗਿਆ, ਬੁਢੇਪਾ ਹਰ ਕਿਸੇ ਤੇ ਨਹੀਂ ਆਉਂਦਾ, ਜਵਾਨੀ ਵਿੱਚ ਵੀ ਚਲੇ ਜਾਂਦੇ ਆ ਜੀ, ਹਰ ਕਿਸੇ ਨੂੰ ਨਹੀਂ ਆਉਂਦਾ ਬੁਢੇਪਾ, ਜਵਾਨੀ ਵਿੱਚ ਵੀ ਸੰਸਾਰ ਤੋਂ ਤੁਰ ਜਾਂਦੇ ਨੇ। ਪਰ ਕਈ ਵਿਦਵਾਨ ਨੇ ਅਰਥ ਬੜੇ ਪਿਆਰੇ ਕੀਤੇ ਆ ਜੀ। ਜਰ ਦਾ ਭਾਵ ਕੀ ਹੁੰਦਾ? ਬੁਢੇਪਾ, ਠੀਕ ਹੈ ਜੀ। ਬੁਢੇਪਾ ਆਉਂਦਾ, ਸਰੀਰ ਕੀ ਹੋ ਜਾਂਦਾ? ਕਮਜ਼ੋਰ ਹੋ ਜਾਂਦਾ। ਸਾਹਿਬ ਜੀ ਕਹਿੰਦੇ ਮਾੜੇ ਕਰਮ ਕੀਤੇ ਤੂੰ, ਤੇਰਾ ਆਤਮਿਕ ਜੀਵਨ ਜਿਹੜਾ ਉਹ ਕਮਜ਼ੋਰ ਹੋ ਗਿਆ, ਬਿਲਕੁਲ ਬਿਲਕੁਲ ਹੀ ਕਮਜ਼ੋਰ ਹੋ ਗਿਆ। ਜਦੋਂ ਬੁਢੇਪਾ ਆਉਂਦਾ ਜੀ, ਸਰੀਰ ਕਮਜ਼ੋਰ ਹੋ ਜਾਂਦਾ ਬਿਲਕੁਲ। ਸਾਹਿਬ ਜੀ ਕਹਿੰਦੇ ਇਸੇ ਤਰ੍ਹਾਂ ਜਰ ਆਈ, ਜਰ ਦਾ ਭਾਵ ਹੈ ਅੰਦਰੋਂ ਕਮਜ਼ੋਰ ਹੋ ਗਿਆ ਤੂੰ, ਝੂਠ ਬੋਲ ਕੇ, ਨਿੰਦਿਆ ਕਰਕੇ, ਮਾੜਾ ਪੱਖ ਵਰਤਾ ਕੇ, ਰਿਸ਼ਵਤ ਲੈ ਕੇ, ਚੋਰੀ ਠੱਗੀ ਕਰਕੇ ਕਹਿੰਦੇ ਅੰਦਰੋਂ ਕਮਜ਼ੋਰ ਹੋ ਗਿਆ। ਜਰ ਆਈ ਜੋਬਨ ਹਾਰਿਆ। ਜੋਬਨ ਕੀ? ਚੰਗੇ ਗੁਣ। ਚੰਗੇ ਗੁਣਾਂ ਨੂੰ ਤੂੰ ਹਾਰ ਚੁੱਕਿਆ ਹੈ, ਚੰਗੇ ਗੁਣ ਤੇਰੇ ਜੀਵਨ ਦੇ ਵਿੱਚੋਂ ਨਿਕਲ ਗਏ ਨੇ, ਵਿਸਰ ਗਏ ਨੇ। ਮਨ ਏਕ ਨਾ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ। ਕਹਿੰਦੇ ਤੂੰ ਨਾਮ ਨੂੰ ਭੁਲਾਇਆ, ਤੇਰੇ ਚੰਗੇ ਗੁਣ ਜਿਹੜੇ ਨੇ ਉਹ ਵਿਸਰ ਗਏ ਤੇਰੇ ਜੀਵਨ ਚੋਂ, ਉਹ ਨਿਕਲ ਗਏ। ਤੇ ਇਹ ਯਾਦ ਰੱਖਿਓ, ਜੇ ਚੰਗੇ ਗੁਣ ਨਹੀਂ ਤਾਂ ਰੱਬ ਨਾਲ ਕਦੇ ਮਿਲਾਪ ਨਹੀਂ ਹੋ ਸਕਦਾ, ਪਰਮਾਤਮਾ ਨਾਲ ਮਿਲਾਪ ਨਹੀਂ ਹੋ ਸਕਦਾ। ਛੋਟੀ ਜਿਹੀ ਸਾਖੀ ਫਿਰ ਆਪਾਂ ਸਮਾਪਤੀ ਕਰ ਦੇਣੀ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ, ਤੁਸੀਂ ਇਤਿਹਾਸ 'ਚ ਪੜ੍ਹੀ ਵੀ ਹੋਵੇਗੀ ਜਾਂ ਸੁਣੀ ਵੀ ਹੋਵੇਗੀ। ਇੱਕ ਪੰਡਤ ਪਹੁੰਚਦਾ ਜੀ, ਉਹ ਪੰਡਿਤ ਇੱਕ ਗੱਲ ਆਖਦਾ ਵੀ ਸਾਹਿਬ ਜੀ, ਤੁਹਾਡੇ ਤੋਂ ਪਹਿਲਾਂ ਵੀ ਗੁਰੂ ਸਾਹਿਬਾਨ ਹੋਏ ਨੇ, ਉਹਨਾਂ ਨੇ ਇੱਕੋ ਵਿਚਾਰ ਰੱਖੀ ਹੈ ਵੀ ਰੱਬ ਸਾਡੇ ਅੰਦਰ ਵਸਦਾ ਹੈ। ਇੱਕੋ ਵਿਚਾਰ ਰੱਖੀ ਸਾਰਿਆਂ ਨੇ। ਤੁਸੀਂ ਵੀ ਆਖਦੇ ਹੋ ਵੀ ਰੱਬ ਜਿਹੜਾ ਉਹ ਸਾਡੇ ਅੰਦਰ ਵਸਦਾ ਹੈ। ਜੋ ਸਾਡੇ ਅੰਦਰ ਹੈ ਤਾਂ ਮਿਲਾਪ ਕਿਉਂ ਨਹੀਂ ਹੁੰਦਾ? ਉਹ ਮਿਲਦਾ ਕਿਉਂ ਨਹੀਂ ਜੇ ਸਾਡੇ ਅੰਦਰ ਹੈ ਤਾਂ? ਗੁਰੂ ਸਾਹਿਬ ਜੀ ਕਹਿੰਦੇ ਪੰਡਤ ਜੀ ਤੁਹਾਨੂੰ ਸ਼ਾਮ ਨੂੰ ਜਵਾਬ ਦੇਵਾਂਗੇ ਇਸ ਗੱਲ ਦਾ। ਸ਼ਾਮ ਪੈ ਜਾਂਦੀ, ਉਹ ਗੁਰੂ ਸਾਹਿਬ ਕੋਲ ਆਉਂਦੇ। ਸੰਖੇਪ ਜਿਹੀ ਬੇਨਤੀ ਕਰਨ ਲੱਗਿਆ ਸਿਰਫ ਸਮਝਣ ਲਈ, ਕਿਉਂਕਿ ਗੁਰੂ ਸਾਹਿਬ ਜੀ ਦਾ ਸੁਭਾਅ ਉਦਾਹਰਨ ਦੇ ਕੇ ਸਮਝਾਉਂਦੇ ਨੇ ਕਈ ਵਾਰ। ਜਿੱਥੇ ਸ਼ਬਦ ਦੀ ਲੋੜ ਪੈਂਦੀ ਸ਼ਬਦ ਵਰਤਦੇ ਗੁਰਬਾਣੀ ਦਾ। ਉਹ ਸ਼ਾਮ ਨੂੰ ਪਹੁੰਚਦਾ ਹੈ, ਕਹਿੰਦੇ ਸਾਹਿਬ ਜੀ ਮੈਂ ਸਵਾਲ ਕੀਤਾ ਸੀ, ਜਵਾਬ ਦਿਓ। ਸਾਹਿਬ ਕਹਿੰਦੇ ਰਾਤ ਹੋ ਲੈਣ ਦੇ, ਫਿਰ ਤੈਨੂੰ ਜਵਾਬ ਦੇਵਾਂਗੇ। ਉਹ ਰਾਤ ਪੈ ਜਾਂਦੀ ਹੈ ਜੀ, ਉਹ ਫਿਰ ਗੁਰੂ ਸਾਹਿਬ ਜੀ ਕੋਲ ਪਹੁੰਚਦਾ ਹੈ। ਸਾਹਿਬ ਜੀ ਸਵਾਲ ਕੀਤਾ ਸੀ, ਤੁਸੀਂ ਕਹਿੰਦੇ ਰਾਤ ਹੋ ਲੈਣ ਦੇ। ਸਾਹਿਬ ਜੀ ਕਹਿੰਦੇ ਤਾਰੇ ਚੜ੍ਹ ਲੈਣ ਦੇ, ਫਿਰ ਜਵਾਬ ਦੇਵਾਂਗੇ। ਤਾਰੇ ਚੜ੍ਹ ਜਾਂਦੇ, ਫਿਰ ਪਹੁੰਚਦਾ। ਕਹਿੰਦੇ ਸਾਹਿਬ ਜੀ ਹੁਣ ਤਾਂ ਜਵਾਬ ਦਿਓ, ਮੈਂ ਸਵਾਲ ਕੀਤਾ ਸੀ ਰੱਬ ਸਾਡੇ ਅੰਦਰ ਹੈ ਤੇ ਫਿਰ ਉਹ ਮਿਲਦਾ ਕਿਉਂ ਨਹੀਂ, ਵਿਖਦਾ ਕਿਉਂ ਨਹੀਂ?
ਸਾਹਿਬ ਕਹਿੰਦੇ ਚੰਦਰਮਾ ਚੜ੍ਹ ਜਾਂਦੇ, ਫਿਰ ਤੈਨੂੰ ਜਵਾਬ ਦੇਵਾਂਗੇ। ਚੰਦਰਮਾ ਚੜ੍ਹ ਗਿਆ। ਫਿਰ ਉਹ ਸਾਹਿਬ ਕੋਲ ਜਾਂਦਾ, ਸਾਹਿਬ ਜੀ ਹੁਣ ਤਾਂ ਜਵਾਬ ਦਿਓ, ਦੇਖੋ ਚੰਦਰਮਾ ਵੀ ਚੜ੍ਹ ਗਿਆ, ਬਾਹਰ ਦੇਖੋ ਜਾ ਕੇ, ਮੈਂ ਕਿੰਨੇ ਸਮੇਂ ਤੋਂ ਜਵਾਬ ਪੁੱਛਣ ਦੀ ਕੋਸ਼ਿਸ਼ ਕਰ ਰਿਹਾ। ਸਾਹਿਬ ਜੀ ਬਾਹਰ ਆ ਗਏ। ਸਾਹਿਬ ਜੀ ਨੇ ਬਖਸ਼ਿਸ਼ ਕੀਤੀ, ਬਿਧੀ ਚੰਦ ਜੀ ਦੋ ਘੜੇ ਲੈ ਕੇ ਆਵੋ। ਦੋ ਘੜੇ ਲਿਆ ਕੇ ਰੱਖੇ ਜੀ। ਸਾਹਿਬ ਜੀ ਨੇ ਪੰਡਤ ਨੂੰ ਆਖਿਆ ਇਹਦੇ ਚ ਪਾਣੀ ਪਾ ਦਿਓ। ਪਾਣੀ ਪਾਇਆ ਗਿਆ। ਸਾਹਿਬ ਜੀ ਕਹਿੰਦੇ ਇੱਕ ਚ ਮਿੱਟੀ ਪਾ ਦਿਓ ਤੁਸੀਂ, ਇੱਕ ਨੂੰ ਇਸੇ ਤਰ੍ਹਾਂ ਰੱਖੋ, ਇੱਕ ਚ ਮਿੱਟੀ ਪਾ ਦਿਓ। ਮਿੱਟੀ ਪਾ ਦਿੱਤੀ ਗਈ। ਸਾਹਿਬ ਜੀ ਕਹਿੰਦੇ ਦੱਸੋ ਚੰਦਰਮਾ ਦਾ ਅਕਸ਼ ਕਿਹੜੇ ਘਰ ਚ ਘੜੇ ਚ ਦਿਖ ਰਿਹਾ? ਕਹਿੰਦੇ ਜੀ ਜਿਹਦੇ ਚ ਸਾਫ਼ ਪਾਣੀ ਉਹਦੇ ਚ ਦਿਖ ਰਿਹਾ। ਸਾਹਿਬ ਕਹਿੰਦੇ ਇਹੋ ਕਹਾਣੀ ਹੈ, ਤੇਰੇ ਮਨ ਦੇ ਅੰਦਰ ਵਿਕਾਰਾਂ ਦੀ ਮਿੱਟੀ ਜੰਮੀ ਹੈ, ਜਿਹਦੇ ਕਰਕੇ ਰੱਬ ਨਹੀਂ ਵਿਖਦਾ ਤੈਨੂੰ, ਰੱਬ ਨਹੀਂ ਮਿਲਦਾ। ਜਦੋਂ ਉਹਨੂੰ ਸਾਫ਼ ਕਰ ਲਏਗਾ ਉਦੋਂ ਰੱਬ ਨਾਲ ਵੀ ਅੰਦਰੋਂ ਹੀ ਮਿਲਾਪ ਹੋ ਜਾਣਾ ਤੇਰਾ, ਅੰਦਰੋਂ ਹੀ ਰੱਬ ਮਿਲ ਜਾਣਾ ਹੈ। ਜਿੰਨੀ ਦੇਰ ਤੱਕ ਤੇਰੇ ਜੀਵਨ ਚੋਂ ਗੁਣ ਨਿਕਲ ਗਏ ਚੰਗੇ, ਸਾਹਿਬ ਕਹਿੰਦੇ ਰੱਬ ਨਾਲ ਮਿਲਾਪ ਕਦੇ ਨਹੀਂ ਹੋਣਾ। ਮਿਲਾਪ ਉਦੋਂ ਹੋਣਾ ਜਦੋਂ ਚੰਗੇ ਗੁਣਾਂ ਨਾਲ ਅਸੀਂ ਸਾਂਝ ਪਾ ਲਵਾਂਗੇ। ਇਸ ਲਈ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ। ਸਾਹਿਬ ਜੀ ਕਹਿੰਦੇ ਧਨ ਪਦਾਰਥ ਦੌਲਤ ਵਸਤੂਆਂ ਹੋਣੀ ਮਾੜੀ ਗੱਲ ਨਹੀਂ ਹੈ, ਪਰ ਇਹਨਾਂ ਵਿੱਚ ਖਚਿਤ ਹੋ ਕੇ ਅਸੀਂ ਨਾਮ ਬਾਣੀ ਨੂੰ ਨਾ ਭੁੱਲੀਏ, ਬੰਦਗੀ ਨੂੰ ਨਾ ਭੁੱਲੀਏ। ਜੇ ਸਤਿਗੁਰ ਨੇ ਮਹਿਲ ਦਿੱਤਾ ਤੇ ਉਹਦੇ ਅੰਦਰ ਸਤਿਗੁਰ ਦੀ ਵੀ ਆਵਾਜ਼ ਆਵੇ, ਉਹਦੇ ਅੰਦਰ ਗੁਰਬਾਣੀ ਦੀ ਵੀ ਆਵਾਜ਼ ਆਵੇ, ਉਹਦੇ ਅੰਦਰ ਨਾਮ ਦੀ ਵੀ ਆਵਾਜ਼ ਆਵੇ, ਸਾਹਿਬ ਕਹਿੰਦੇ ਫਿਰ ਤੇਰਾ ਜੀਵਨ ਵੀ ਸਫਲਾ ਤੇ ਉਹ ਸਥਾਨ ਵੀ ਸਫਲਾ ਹੈ ਜਿੱਥੇ ਨਾਮ ਜਪਿਆ ਜਾਂਦਾ ਹੈ, ਜਿੱਥੇ ਬੰਦਗੀ ਕੀਤੀ ਜਾਂਦੀ ਹੈ। ਸਾਹਿਬ ਨੇ ਮਨਾਹੀ ਨਹੀਂ ਕੀਤੀ, ਜੋ ਮਰਜ਼ੀ ਹੋਵੇ ਜੀਵਨ ਦੇ ਅੰਦਰ ਪਦਾਰਥ ਕੀਮਤੀ ਤੋਂ ਕੀਮਤੀ ਹੋਵੇ, ਪਰ ਅਸੀਂ ਆਪਣੇ ਮਨੋਰਥ ਨੂੰ ਨਾ ਭੁੱਲੀਏ, ਆਪਣੇ ਜੀਵਨ ਦੇ ਸੱਚ ਦੇ ਰਸਤੇ ਨੂੰ ਨਾ ਵਿਸਾਰੀਏ, ਇਹਨੂੰ ਵਿਸਾਰ ਕੇ ਜੀਵਨ ਨੂੰ ਨਾ ਬਸਰ ਕਰੀਏ। ਜੇ ਇਹ ਵਿਸਰ ਗਿਆ, ਸਾਹਿਬ ਜੀ ਕਹਿੰਦੇ ਫਿਰ ਸਾਰਾ ਜੀਵਨ ਮਹਿਲਾਂ ਵਿੱਚ ਬੈਠ ਕੇ ਵੀ, ਕੀਮਤੀ ਪਦਾਰਥਾਂ ਵਿੱਚ ਵੀ ਬੈਠ ਕੇ ਸਭ ਵਿਅਰਥ ਹੋ ਜਾਏਗਾ, ਬੇਕਾਰ ਹੋ ਜਾਏਗਾ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮਾਫੀ ਜੀ। ਆਓ ਕੁਝ ਸਮੇਂ ਲਈ, ਬਹੁਤਾ ਸਮਾਂ ਨਹੀਂ ਲੈਣਾ ਮੈਂ, ਦੋ ਤਿੰਨ ਮਿੰਟ ਦੇ ਲਈ ਆਪਾਂ ਨਾਮ ਸਿਮਰਨ ਦੇ ਨਾਲ ਜੁੜਨਾ ਕਰੀਏ। ਫਿਰ ਇੱਕ ਅੱਧੀ ਬੇਨਤੀ ਵੀ ਮੈਂ ਕਰਨੀ ਹੈ, ਫਿਰ ਬੇਨਤੀ ਕਰਕੇ ਆਪਾਂ ਸਮਾਪਤੀ ਕਰਨੀ ਹੈ। ਆਓ ਇਕਾਗਰ।